ਹਾਂਜੀ, ਅੱਜ ਆਪਾਂ ਬਣਾਵਾਂਗੇ ਮੂਲੀ ਦੇ ਪੱਤਿਆਂ ਦੀ ਸਬਜ਼ੀ। ਮੂਲੀ ਦੇ ਪੱਤਿਆਂ ਦੀ ਸਬਜ਼ੀ ਆਪਾਂ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਵਧੀਆ ਬਣਦੀ ਹੈ ਮੂਲੀ ਦੇ ਪੱਤਿਆਂ ਦੀ ਸਬਜ਼ੀ। ਪਰੌਂਠੇ ਦੇ ਨਾਲ ਖਾਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਓ, ਸਬਜ਼ੀ ਬਹੁਤ ਜ਼ਿਆਦਾ ਇਹ ਟੇਸਟੀ ਲੱਗਦੀ ਹੈ। ਤਰੀਕਾ ਬਿਲਕੁਲ ਇਹ ਨਵਾਂ ਹੈਗਾ ਤੇ ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਮੂਲੀ ਦੇ ਪੱਤਿਆਂ ਦੀ ਸਬਜ਼ੀ ਬਣਾਉਣ ਵਾਸਤੇ ਨਾ ਤੇ ਆਪਾਂ ਨਾ ਚਾਰ ਮੂਲੀਆਂ ਸੀਗੀਆਂ ਤੇ ਚਾਰ ਮੂਲੀਆਂ ਦੇ ਆਪਾਂ ਇਹ ਜਿਹੜੇ ਪੱਤੇ ਲਏ ਹੈਗੇ, ਇਹਨਾਂ ਨੂੰ ਦੋ ਤਿੰਨ ਵਾਰੀ ਮੈਂ ਪਾਣੀ ਦੇ ਨਾਲ ਧੋ ਲਿਆ ਸੀ, ਕਿਉਂਕਿ ਇਹਨਾਂ ਨੂੰ ਨਾ ਧੋਣਾ ਜ਼ਰੂਰੀ ਹੁੰਦਾ, ਇਹਨਾਂ ਤੇ ਡਸਟ ਵਗੈਰਾ ਕਾਫੀ ਹੁੰਦੀ ਹੈਗੀ ਆ। ਤੇ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਹੈਗਾ ਤੇ ਇਹਨਾਂ ਦੇ ਹੁਣ ਆਪਾਂ ਪੱਤਿਆਂ ਦੀ ਸਬਜ਼ੀ ਬਣਾਉਣੀ ਹੈਗੀ ਆ। ਆ ਡੰਡਲ ਨਹੀਂ ਪਾਉਣੇਗੇ, ਐਦਾਂ ਆਪਾਂ ਪੱਤੇ ਪੱਤੇ ਜਿਹੜੇ ਕੱਚੇ ਕੱਚੇ ਹੋਣ ਨਾ ਪੱਤੇ, ਉਹਨਾਂ ਦੀ ਸਬਜ਼ੀ ਮੈਂ ਬਣਾਉਣੀ ਹੈਗੀ ਆ। ਤੇ ਦੇਖੋ, ਆ ਵੀ ਮੈਂ ਥੋੜ੍ਹੇ ਜਿਹੇ ਤੋੜ ਕੇ ਰੱਖ ਲਏ ਸੀਗੇ। ਜਿਹੜੇ ਇਸ ਤਰ੍ਹਾਂ ਡੰਡਲ ਹੋਣਗੇ, ਇਹ ਨਹੀਂ ਆਪਾਂ ਪਾਵਾਂਗੇ, ਇਹਨਾਂ ਨੂੰ ਆਪਾਂ ਹਟਾ ਦਾਂਗੇ। ਤੇ ਜਾਂ ਜਿਹੜੇ ਐਦਾਂ ਦੇ ਪੀਲੇ ਜਿਹੇ ਪੱਤੇ ਹੁੰਦੇ ਆ ਨਾ, ਇਹ ਵੀ ਨਹੀਂ ਆਪਾਂ ਪਾਉਣੇਗੇ, ਇਹਨਾਂ ਨਾਲ ਫਿਰ ਸਬਜ਼ੀ ਖਰਾਬ ਹੋ ਜਾਂਦੀ ਹੈ। ਜਿਹੜੇ ਕੱਚੇ ਕੱਚੇ ਪੱਤੇ ਹੋਣਗੇ ਨਾ, ਬਸ ਉਹਨਾਂ ਨੂੰ ਆਪਾਂ ਐਦਾਂ ਤੋੜਨੇ ਹੈਗੇ ਆ ਤੇ ਸਬਜ਼ੀ ਬਹੁਤ ਵਧੀਆ ਬਣਾਵਾਂਗੇ। ਬਸ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ।
ਹਾਂਜੀ, ਸਾਰੀਆਂ ਆਪਾਂ ਮੂਲੀਆਂ ਦੇ ਪੱਤੇ ਹੈਗੇ ਚੀਰ ਲਏ ਤੇ ਆਪਾਂ ਕਰਦੇ ਦੇ ਨਾਲ ਹੀ ਚੀਰੇ ਹੈਗੇ। ਦੇਖੋ ਕਿੰਨੇ ਵਧੀਆ ਚੀਰੇ ਗਏ ਆ ਬਰੀਕ ਬਰੀਕ। ਬਸ ਐਸੇ ਤਰ੍ਹਾਂ ਦੇ ਬਰੀਕ ਬਰੀਕ ਪੱਤੇ ਚੀਰਨੇ ਆ। ਆਪਾਂ ਗੈਸ ਤੇ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ 3 ਚਮਚ ਆਪਾਂ ਪਾ ਦਾਂਗੇ ਵੇਸਣ ਦੇ ਤੇ ਵੇਸਣ ਨੂੰ ਆਪਾਂ ਨਾ ਥੋੜਾ ਜਿਹਾ ਰੋਸਟ ਕਰਨਾ ਗਾ। ਬਸ 2-3 ਮਿੰਟ ਵਾਸਤੇ ਇਹਨੂੰ ਭੁੰਨ ਲਾਂਗੇ ਵੇਸਣ ਨੂੰ। 2 ਮਿੰਟ ਵਾਸਤੇ ਵੇਸਣ ਨੂੰ ਭੁੰਨ ਲਿਆ ਗਾ ਤੇ ਦੇਖੋ ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ। ਬਸ ਆਪਾਂ ਇਹਨੂੰ ਹੁਣ ਕੱਢ ਲੈਂਦੇ ਵੇਸਣ ਨੂੰ। ਹੁਣ ਕੜਾਹੀ ਨੂੰ ਥੋੜਾ ਜਿਹਾ ਸਾਫ਼ ਕਰ ਲਿਆ। ਇਸੇ ਕੜਾਹੀ ਦੇ ਵਿੱਚ 2-3 ਚਮਚ ਸਰੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਪਾ ਦਾਂਗੇ ਆਪਾਂ ਲਸਣ ਕੱਟਿਆ ਹੋਇਆ। ਲਸਣ ਨੂੰ ਹਲਕਾ ਜਿਹਾ ਭੁੰਨ ਲਾਂਗੇ। ਲਸਣ ਹਲਕਾ ਜਿਹਾ ਭੁੰਨਿਆ ਗਿਆ, ਹੁਣ ਆਪਾਂ ਮੂਲੀ ਦੇ ਪੱਤੇ ਪਾ ਦਾਂਗੇ। ਬਸ ਫੁੱਲ ਫਲੇਮ ਤੇ ਆਪਾਂ ਨਾ 2 ਤੋਂ 3 ਮਿੰਟ ਤੱਕ ਇਹਨਾਂ ਨੂੰ ਪਕਾਵਾਂਗੇ। ਪਹਿਲਾਂ ਆਪਾਂ ਗੈਸ ਦੀ ਫਲੇਮ ਆਪਾਂ ਫੁੱਲ ਰੱਖੀ ਸੀ, ਉਸ ਤੋਂ ਬਾਅਦ ਆਪਾਂ ਹੁਣ ਗੈਸ ਨੂੰ ਥੋੜਾ ਜਿਹਾ ਮੀਡੀਅਮ ਤੇ ਕਰਤਾ ਹੈਗਾ। ਦੇਖੋ ਭਾਫ ਦੇ ਨਾਲ ਨਾ ਚੰਗੀ ਤਰ੍ਹਾਂ ਇਹ ਜਿਹੜੀ ਹੈਗੇ ਮੂਲੀ ਦੇ ਪੱਤੇ ਥੱਲੇ ਬਹਿ ਗਏ ਹੈਗੇ ਆ। ਬਸ 2-3 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਤੇ ਵਧੀਆ ਭੁੰਨੇ ਜਾਣਗੇ। 2-3 ਮਿੰਟ ਵਾਸਤੇ ਆਪਾਂ ਮੂਲੀ ਦੇ ਪੱਤਿਆਂ ਨੂੰ ਵਧੀਆ ਜਿਹਾ ਭੁੰਨ ਲਿਆ ਹੈਗਾ। ਦੇਖੋ ਬਹੁਤ ਵਧੀਆ ਭੁੰਨੇ ਗਏ। ਹੁਣ ਬਸ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ ਭਾਂਡੇ ਦੇ ਵਿੱਚ। ਇਸੇ ਕੜਾਹੀ ਦੇ ਵਿੱਚ ਹੁਣ 2-3 ਚਮਚ ਸਰੋਂ ਦਾ ਤੇਲ ਹੋਰ ਪਾ ਲੈਂਦੇ ਆ। ਸਰੋਂ ਦੇ ਤੇਲ ਵਿੱਚ ਹੀ ਇਹ ਸਬਜ਼ੀ ਬਣਾ ਕੇ ਦੇਖੋ, ਬਹੁਤ ਵਧੀਆ ਬਣਦੀ ਹੈਗੀ ਆ। ਤੇਲ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸਾਬਤ ਜੀਰਾ ਤੇ ਨਾਲ ਹੀ ਆਪਾਂ ਪਾ ਦਾਂਗੇ ਲਸਣ ਕੱਟਿਆ ਹੋਇਆ। ਬਸ ਇਹਨਾਂ ਨੂੰ ਆਪਾਂ ਹੁਣ ਭੁੰਨ ਲਾਂਗੇ। ਹੁਣ ਪਾ ਦਾਂਗੇ ਦੋ ਪਿਆਜ਼ ਬਰੀਕ ਕੱਟੇ ਹੋਏ।
ਤੇ ਪਿਆਜ਼ ਨੂੰ ਵੀ ਆਪਾਂ ਭੁੰਨ ਲਾਂਗੇ। ਪਿਆਜ਼ ਨੂੰ ਵੀ ਭੁੰਨ ਲਿਆ, ਹੁਣ ਪਾ ਦਾਂਗੇ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਤੇ ਨਾਲ ਹੀ ਆਪਾਂ ਪਾ ਦਾਂਗੇ ਦੋ ਟਮਾਟਰ। ਇਹ ਛੋਟੇ ਟਮਾਟਰ ਸੀ, ਮੈਂ ਦੋ ਕੱਟ ਲਏ, ਜੇ ਤੁਹਾਡੇ ਕੋਲੇ ਵੱਡਾ ਟਮਾਟਰ ਹੋਵੇ ਤੁਸੀਂ ਇੱਕ ਪਾ ਸਕਦੇ ਹੋ। ਇਹਨੂੰ ਵੀ ਆਪਾਂ ਬਰੀਕ ਕੱਟ ਲਿਆ ਸੀਗਾ। ਤੇ ਹੁਣ ਆਪਾਂ ਨਮਕ ਪਾਵਾਂਗੇ, ਕਿਉਂਕਿ ਨਮਕ ਦੇ ਨਾਲ ਨਾ ਜਿਹੜਾ ਟਮਾਟਰ ਆ ਜਲਦੀ ਗਲ ਜੂਗਾ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਟਮਾਟਰ ਨੂੰ ਵੀ ਆਪਾਂ ਵਧੀਆ ਜਿਹੇ ਭੁੰਨ ਲੈਨੇ ਆ। ਟਮਾਟਰ ਵੀ ਹੁਣ ਭੁੰਨ ਲਏ ਤੇ ਹੁਣ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਤੇ ਨਮਕ ਆਪਾਂ ਪਹਿਲਾਂ ਹੀ ਪਾਤਾ ਸੀਗਾ। ਤੇ ਹੁਣ ਆਪਾਂ ਜਿਹੜਾ ਵੇਸਣ ਫਰਾਈ ਕਰਕੇ ਰੱਖਿਆ ਸੀਗਾ, ਉਹ ਵੀ ਆਪਾਂ ਪਾ ਦਾਂਗੇ। ਵੇਸਣ ਦੀ ਥਾਂ ਤੇ ਤੁਸੀਂ ਮੂੰਗ ਦਾਲ ਵੀ ਐਡ ਕਰ ਸਕਦੇ ਹੋ, ਉਹਦਾ ਪਾਊਡਰ ਬਣਾ ਕੇ। ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਭੁੰਨ ਲੈਨੇ ਆ। ਬਸ ਗੈਸ ਨੂੰ ਥੋੜਾ ਜਿਹਾ ਆਪਾਂ ਸਲੋ ਕਰ ਦਾਂਗੇ। ਹੁਣ ਆਪਾਂ ਪਾਣੀ ਐਡ ਕਰ ਦਾਂਗੇ। ਮੈਂ ਕੇਰਾਂ ਇੱਕ ਅੱਧਾ ਗਲਾਸ ਪਾਇਆ, ਅੱਧਾ ਕੁ ਗਲਾਸ ਆਪਾਂ ਹੋਰ ਪਾ ਦਿੰਨੇ ਆ। ਬਸ ਟੋਟਲ ਆਪਾਂ ਇੱਕ ਗਲਾਸ ਪਾਣੀ ਦਾ ਪਾਤਾ ਹੈਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਪਹਿਲਾਂ ਮਿਲਾ ਦਿੰਨੇ ਆ। ਹੁਣ ਚੰਗੀ ਤਰ੍ਹਾਂ ਆਪਾਂ ਨਾ ਮਿਕਸ ਕਰਤਾ ਹੈਗਾ ਪਾਣੀ ਤੜਕੇ ਦੇ ਵਿੱਚ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਇੱਕ ਉਬਾਲ ਆਉਣ ਤੱਕ ਵੇਟ ਕਰਾਂਗੇ। ਹਾਂਜੀ, ਹੁਣ ਆਪਾਂ ਢੱਕਣ ਚੱਕ ਲੈਂਦੇ, ਦੇਖ ਲਓ ਹਲਕਾ ਜਿਹਾ ਉਬਾਲ ਆ ਗਿਆ। ਤੇ ਹੁਣ ਆਪਣੇ ਫਰਾਈ ਕੀਤੇ ਹੋਏ ਮੂਲੀ ਦੇ ਪੱਤੇ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਆਪਾਂ ਵੇਸਣ ਪਾਇਆ ਨਾ, ਗ੍ਰੇਵੀ ਥੋੜੀ ਸਖਤ ਹੋ ਜੂਗੀ, ਇਸ ਕਰਕੇ ਆਪਾਂ ਪਾਣੀ ਪਾਇਆ ਸੀਗਾ। ਦੇਖੋ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਮਿਕਸ ਕਰਤਾ ਗ੍ਰੇਵੀ ਦੇ ਵਿੱਚ ਪੱਤਿਆਂ ਨੂੰ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। 2 ਕੁ ਮਿੰਟ ਵਾਸਤੇ ਆਪਾਂ ਇੱਕ ਵਾਰੀ ਸੇਕ ਲਵਾਵਾਂਗੇ। ਹਾਂਜੀ, 2-3 ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ। ਗੈਸ ਆਪਾਂ ਥੋੜਾ ਜਿਹਾ ਸਲੋ ਤੇ ਰੱਖਿਆ ਸੀਗਾ। ਹੁਣ ਆਪਾਂ ਕੜਛੀ ਮਾਰ ਦਿੰਦੇ। ਦੇਖੋ, ਆਪਾਂ ਇੱਕ ਗਲਾਸ ਪਾਣੀ ਦਾ ਪਾਇਆ ਸੀ ਨਾ, ਦੇਖੋ ਕਿੰਨੀ ਸਖਤ ਹੋ ਗਈ ਨਾ ਹੁਣ ਸਬਜ਼ੀ। ਜਦੋਂ ਠੰਡੀ ਹੋ ਗਈ, ਇਹ ਥੋੜੀ ਹੋਰ ਵੀ ਸਖਤ ਹੋ ਜਾਊਗੀ। ਤੇ ਹੁਣ ਆਪਾਂ ਗੈਸ ਨੂੰ ਔਨ ਹੀ ਰੱਖਾਂਗੇ, ਪਰ ਰੱਖਾਂਗੇ ਆਪਾਂ ਸਲੋ ਤੇ। ਹੁਣ ਇਹਨੂੰ ਆਪਾਂ ਢੱਕ ਦਿੰਦੇ। ਇੱਧਰ ਆਪਾਂ ਇੱਕ ਤੜਕਾ ਤਿਆਰ ਕਰ ਲੈਂਦੇ ਹਾਂ। ਗੈਸ ਆਪਾਂ ਔਨ ਕਰ ਲਿਆ। 2 ਕੁ ਚਮਚ ਆਪਾਂ ਸਰੋਂ ਦਾ ਤੇਲ ਪਾ ਦਾਂਗੇ। ਚਾਹੇ ਤੁਸੀਂ ਘਿਓ ਦਾ ਵੀ ਤੜਕਾ ਲਾ ਸਕਦੇ ਆ, ਬਟਰ ਦਾ ਵੀ ਲਾ ਸਕਦੇ ਆ, ਤੇ ਜਾਂ ਤੁਸੀਂ ਇਸ ਤਰ੍ਹਾਂ ਸਰੋਂ ਦਾ ਵੀ ਲਾ ਸਕਦੇ ਹੋ। ਤੇਲ ਗਰਮ ਹੋ ਗਿਆ, ਹੁਣ ਥੋੜਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਲਸਣ। ਲਸਣ ਨੂੰ ਵਧੀਆ ਜਿਹਾ ਭੁੰਨ ਲਾਂਗੇ। ਜਦੋਂ ਇਸ ਤਰ੍ਹਾਂ ਆਪਾਂ ਲਸਣ ਦਾ ਤੜਕਾ ਲਾਉਂਦੇ ਆ ਨਾ ਸਬਜ਼ੀ ਨੂੰ, ਤੇ ਬਹੁਤ ਵਧੀਆ ਟੇਸਟ ਆਉਂਦਾ ਸਬਜ਼ੀ ਦਾ। ਦੋ ਪਾ ਦਾਂਗੇ ਆਪਾਂ ਲਾਲ ਸਾਬਤ ਮਿਰਚਾਂ, ਇਹਨਾਂ ਦੇ ਆਪਾਂ ਦੋ ਦੋ ਟੋਟੇ ਕਰ ਲਏ ਸੀਗੇ, ਇਹ ਪਾ ਦਾਂਗੇ। ਇਹਨਾਂ ਨੂੰ ਆਪਾਂ ਹਲਕਾ ਜਿਹਾ ਤੜਕ ਲਾਂਗੇ।
ਅੱਧਾ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਸਿਰਫ ਕਲਰ ਵਾਸਤੇ ਇਹ, ਕਿਉਂਕਿ ਸਬਜ਼ੀ ਦਾ ਕਲਰ ਵਧੀਆ ਆਊਗਾ। ਗੈਸ ਕਰ ਦਿੰਦੇ ਆਪਾਂ ਬੰਦ। ਇੱਧਰ ਆਪਾਂ ਹੁਣ ਤੜਕਾ ਪਾ ਦਿੰਦੇ ਹਾਂ। ਜਦੋਂ ਇਸ ਤਰ੍ਹਾਂ ਆਪਾਂ ਸਬਜ਼ੀ ਤੜਕੇ ਵਾਲੀ ਬਣਾਉਣੀ ਨਾ, ਤੇ ਬਹੁਤ ਵਧੀਆ ਬਣਦੀ ਹੈ। ਇੱਕ ਨਵੇਂ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਗੈਸ ਕਰ ਦਾਂਗੇ ਆਪਾਂ ਬੰਦ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈਗੀ ਆ। ਹਾਂਜੀ, ਗੈਸ ਆਪਾਂ ਬੰਦ ਕਰਤਾ ਹੈਗਾ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈਗੀ ਆ। ਮੂਲੀ ਦੇ ਪੱਤਿਆਂ ਦੀ ਇੱਕ ਨਵੇਂ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਹਾਂਜੀ, ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਹਾਂਜੀ, ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨਵੀਂ ਜੀ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।